ਤੋਂ ਪਹਿਲੀ ਵਾਰੀ ਜੇਲ੍ਹ ਗਏ ਗੁਰੂ ਨਾਨਕ ਸਾਹਿਬ, ਬੋਲੋ ਵਾਹਿਗੁਰੂ। ਦੂਜੀ ਵਾਰੀ ਜੇਲ੍ਹ ਗਏ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਬੋਲੋ। ਉੱਥੋਂ ਬਾਅਦ ਚ ਸ਼ਹੀਦੀ ਹੁੰਦੀ ਨਾ, ਪਹਿਲਾਂ ਉੱਥੇ ਸੀ। ਤੇ ਤੀਜੀ ਵਾਰੀ ਜੇਲ੍ਹ ਗਏ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ। ਮੁਲਾਕਾਤ ਕਰਨ ਕੌਣ ਜਾਂਦਾ ਹੁੰਦਾ ਸੀ ਭਲਾ? ਬੋਲੋ ਵਾਹਿਗੁਰੂ। ਗੁਰੂ ਹਰਗੋਬਿੰਦ ਸਾਹਿਬ ਜਦੋਂ ਜੇਲ੍ਹ 'ਚ ਸੀ, ਉਹਨਾਂ ਦੀ ਮੁਲਾਕਾਤ ਕਰਨ ਕੋਈ ਮਹਾਂਪੁਰਖ ਜਾਂਦਾ ਸੀ ਪੰਜਾਬ ਦੀ ਧਰਤੀ ਤੋਂ ਸੰਗਤਾਂ ਲੈ ਕੇ, ਉਹਦਾ ਨਾਂ ਕੀ ਸੀ? ਬੋਲੋ ਜੀ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਆਖੋ ਸਤਨਾਮ। ਸਾਰੇ ਪੁੱਤ ਲੈਣ ਚੱਲ ਜਾਂਦੇ ਬਾਬੇ ਬੁੱਢੇ ਕੋਲ, ਕਦੇ ਬਾਬੇ ਬੁੱਢੇ ਤੋਂ ਸੰਘਰਸ਼ ਲੜਨਾ ਨਹੀਂ ਸਿੱਖਿਆ। ਪਹਿਲਾ ਮਹਾਂਪੁਰਖ ਸੀ ਜਿਹਨੇ ਪੰਜਾਬ ਦੀ ਧਰਤੀ, ਮਾਝਾ, ਮਾਲਵਾ, ਦੁਆਬਾ, ਆਵਾਜ਼ ਮਾਰ ਕੇ, ਇਤਿਹਾਸ ਹੈ, ਕੋਲੋਂ ਕੁਝ ਨਹੀਂ, ਸਾਨੂੰ ਜਗਾ ਕੇ ਆਖਿਆ, ਮੇਰੇ ਸਤਿਗੁਰੂ ਕੈਦ ਵਿੱਚ ਨੇ, ਵਾਅਦਾ ਕਰਕੇ 40 ਦਿਨਾਂ ਦਾ ਜਹਾਂਗੀਰ ਮੁੱਕਰ ਗਿਆ ਈ, ਆਓ ਚੱਲੀਏ ਇੱਥੋਂ ਸੰਗਤਾਂ ਲੈ ਕੇ, ਚੌਂਕੀਆਂ, ਝੰਡੇ ਬੁੰਗੇ। ਅੱਜ ਵੀ ਹਰਿਮੰਦਰ ਸਾਹਿਬ 'ਚ ਸ਼ਬਦ ਵਰਤਿਆ ਜਾਂਦਾ। ਉੱਥੇ ਗਵਾਲੀਅਰ ਦੀ ਜੇਲ੍ਹ ਦੇ ਕੋਲ ਬਾਬਾ ਬੁੱਢਾ ਸਾਹਿਬ ਪਹੁੰਚ ਗਏ, ਆਖੋ ਸਤਨਾਮ। ਅੱਜ ਵੀ ਦਰਦੀ ਜਿਹੜੇ ਦਰਦ ਰੱਖਦੇ, ਆਪਾਂ ਕਿਹੜਾ ਰਹਿਣਾ, ਪਤਾ ਨਹੀਂ ਕਦੋਂ ਦੌਰਾ ਜਿਹਾ ਪੈਣਾ ਤੇ ਛੱਡ ਜਾਣਾ ਸਾਥ। ਆ ਸਰੀਰ ਨੂੰ ਜ਼ਿਆਦਾ ਮੋਹ ਨਾ ਕਰਿਆ ਕਰੋ, ਛੱਡ ਦਿਓ ਖਹਿੜਾ ਕੋਠੀਆਂ ਗੱਡੀਆਂ ਨੂੰ, ਚਿੰਬੜੇ ਪਏ ਜੇ, ਡਰੀ ਜਾਂਦੇ। ਬਾਬਾ ਫਰੀਦ ਕਹਿੰਦਾ, ਫਰੀਦਾ ਕੋਠੇ ਮੰਡਪ ਹੇਤ ਕਰ, ਕਾਹੇ ਮਰੋ ਸਵਾਰ, ਕਾਰਜ ਸਾਢੇ ਤੀਨ ਹੱਥ ਘਣੀ ਤੇ ਪੌਣੇ। ਕੁਝ ਨਹੀਂ ਪੱਲੇ ਪੁੱਲੇ ਰਹਿ ਜਾਣਾ, ਜ਼ਮੀਰਾਂ ਵਾਲਿਆਂ ਨਾਲ ਖੜੋਇਆ ਕਰੋ। ਚੌਥੀ ਵਾਰੀ ਜੇਲ੍ਹ ਕੱਟੀ ਗੁਰੂ ਤੇਗ ਬਹਾਦਰ ਸਾਹਿਬ ਤੇ ਪੰਜਵੀਂ ਵਾਰੀ ਮਹਾਰਾਜ ਦੇ ਲਖਤੇ ਜਿਗਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਕੋਤਵਾਲੀ ਰਹੇ। ਤੇ ਛੇਵੀਆਂ ਜੇਲ੍ਹਾਂ ਅੱਜ ਵੀ ਭਰੀਆਂ ਪਈਆਂ, ਜਿਨ੍ਹਾਂ ਲਈ ਤੁਸੀਂ ਰੋਜ਼ ਬੋਲਦੇ ਪਏ, ਆਖੋ ਸਤਨਾਮ।